ਹਾਂਜੀ।
ਮੈਂ ਭਾਗ ਸਿੰਘ, ਪਿੰਡ ਮਰਾਲੀ ਦਾ ਰਹਿਣ ਵਾਲਾ। ਮੇਰੀ ਨੂੰਹ ਤੇ ਕੱਲ ਹਮਲਾ ਹੋ ਗਿਆ, ਜਦ ਕਿ ਉਹਨਾਂ ਨੇ ਮਨਜੀਤ ਸਿੰਘ ਤਲਵੰਡੀ ਤੇ ਭਦੌੜ ਥਾਣਾ ਤੇ ਮਨਦੀਪ ਸਿੰਘ ਦੇ ਪਿਤਾ ਦਾ ਨਾਮ ਸਰਵਣ ਸਿੰਘ ਹੈ, ਉਹਦੇ ਨਾਲ ਚਾਰ ਬੰਦੇ ਆਏ। ਉਹਨਾਂ ਨੇ ਆ ਕੇ ਪਹਿਲਾਂ ਕੁੱਟਮਾਰ ਕੀਤੀ, ਇੱਥੇ ਤਾਂ ਭੰਨੇ, ਤਖਤੇ ਭੰਨੇ ਤੇ ਉਹਨਾਂ ਨੂੰ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਜਾ ਕੇ ਮੇਰੇ ਤਖਤੇ ਤੋੜੇ, ਕੈਮਰੇ ਭੰਨੇ। ਫਿਰ ਉਹਨਾਂ ਨੇ ਫਾਇਰ ਕਰੇ ਉਹਨਾਂ ਨੂੰ ਮਾਰਨ ਵਾਸਤੇ, ਮੇਰੀ ਨੂੰਹ ਨੂੰ ਤੇ ਮੇਰੇ ਬੱਚੀਆਂ ਨੂੰ। ਤਿੰਨ ਮੇਰੇ ਪੋਤੀਆਂ, ਜਿਨ੍ਹਾਂ ਨੂੰ ਮਾਰਨ ਵਾਸਤੇ ਉਹਨਾਂ ਨੇ ਕੋਸ਼ਿਸ਼ ਕਰੀ, ਤਿੰਨ ਫਾਇਰ ਕੱਢੇ ਜੀ। ਜਦੋਂ ਫਿਰ ਉਹਨਾਂ ਨੇ ਸੁਣਿਆ ਵੀ ਇਹਨੇ 112 ਨੰਬਰ ਨੂੰ ਫੋਨ ਕਰਤਾ, ਮੈਂ 112 ਨੰਬਰ ਨੂੰ ਫੋਨ ਕਰਿਆ ਪੁਲਿਸ ਨੂੰ ਵੀ ਸਾਡੇ ਪਰ ਗੋਲੀ ਚੱਲ ਰਹੀ ਹੈ, ਅਸੀਂ ਬਾਹਰ ਘਰ ਤੇ ਬੈਠੇ ਆ, ਸਾਡੇ ਕੋਈ ਹੈਲਪ ਕਰੋ। ਉਹਨਾਂ ਨੇ ਕਿਹਾ ਵੀ ਪੁਲਿਸ ਕਿਹੜਾ ਥਾਣਾ ਹੈ? ਮੈਂ ਉਹਨਾਂ ਨੂੰ ਦੱਸਿਆ ਵੀ ਸਾਡਾ ਮੋਰਿੰਡਾ ਥਾਣਾ, ਚੌਂਕੀ ਸਾਡੀ ਲਠੇੜੀ ਹੈ, ਸਾਡੇ ਤੱਕ ਹੁਣ ਤੱਕ ਕਿਸੇ ਨੇ ਮੇਰੀ ਸਾਰ ਨਹੀਂ ਲਈ। ਉਹਨਾਂ ਨੇ ਕਿਹਾ ਵੀ ਅਸੀਂ ਹੁਣੇ ਪੁਲਿਸ ਭੇਜ ਰਹੇ ਹਾਂ। ਜਦੋਂ ਦੂਈ ਗਲੀ ਮੈਂ ਫੇਰ ਕਰਿਆ 15-20 ਮਿੰਟ, ਉਹਨਾਂ ਨੇ ਤੋੜ ਭੰਨ ਪੂਰੀ ਕਰੀ ਜੀ, ਫਾਇਰ ਵੀ ਕੱਢੇ ਤੇ ਮੇਰੇ ਵੀ ਤਖਤੇ ਤੋੜੇ ਜੀ।
ਨਹੀਂ, ਆ ਸੀਸੇ ਜਿਹੜੇ ਟੁੱਟੇ ਹੋਏ ਜੀ ਇਹ?
ਇਹ ਸੀਸੇ ਉਹਨਾਂ ਨੇ ਤੋੜੇ ਆ ਜੀ, ਵਿੱਚੋਂ ਦੀ ਗੋਲੀਆਂ ਵੀ ਕੱਢੀਆਂ ਜਿਹੜੀ ਗਾਹਾਂ ਸਿਰੇ ਪਰ ਗੋਲੀਆਂ ਲੱਗੀਆਂ ਹੋਈਆਂ ਦੇਖੀਆਂ।
ਤੋੜੇ ਨੇ। ਜੀ। ਹਾਂਜੀ।
ਰਾਤ ਮੈਡਮ ਵੀ ਆਈ ਸੀ ਇੱਕ, ਉਹਨਾਂ ਨੇ ਆ ਕੇ ਖੋਖਾ ਵੀ ਬਰਾਮਦ ਕਰਿਆ।
ਹਾਂਜੀ। ਅੱਛਾ।
ਤੇ ਜਿਹੜਾ ਉਹ ਕਹਿੰਦੇ ਹੁੰਦੇ ਆ ਆਪਣੇ ਕਿਆ ਹਾਂ ਜੀ, ਉਹ ਆਏ ਜੀ, ਉਹਨਾਂ ਨੇ ਆ ਕੇ ਸਮਾਨ ਆਪਣਾ ਇਕੱਠਾ ਕਰਿਆ, ਜਿਹੜੇ ਸ਼ਰਲੇ ਸ਼ੁਰਲੇ ਲੱਗੇ ਹੋਏ ਤੇ ਉਹ ਉਹਨਾਂ ਨੇ ਇਕੱਠੇ ਕਰੇ, ਉਹ ਆਪਣੇ ਡੱਬੀਆਂ ਡੁੱਬੀਆਂ 'ਚ ਪਾ ਕੇ ਲੈ ਕੇ ਚਲੇ ਗਏ।
ਫੋਰੈਂਸਿਕ ਲੈਬ ਵਾਲੇ। ਜੀ। ਜੀ। ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹ ਬੰਦੇ ਨੇ ਜੀ? ਤੁਹਾਡੇ ਕੈਮਰੇ ਲੱਗੇ ਹੋਏ ਆ ਜੀ?
ਕੈਮਰੇ ਸਾਡੇ ਲੱਗੇ ਹੋਏ ਤੇ ਜੀ।
ਜੀ।
ਫੇਰ ਜਦ ਕੈਮਰੇ ਲੱਗੇ ਤੇ ਉਹਨਾਂ ਨੇ ਆ ਕੇ ਕੈਮਰੇ ਤੋੜੇ ਆ ਜੀ।
ਜੀ।
ਉਹ ਸਾਰੇ ਹੀ ਕੈਮਰੇ 'ਚ ਇੱਕ 'ਚ ਦਿਖ ਗਿਆ, ਕੱਲਾ ਕੱਲਾ ਕੈਮਰਾ ਤੋੜਿਆ ਜੀ।
ਓਕੇ।
ਹਾਂਜੀ। ਫੇਰ ਉਹਨਾਂ ਨੇ
ਹਾਂਜੀ, ਦੱਸੋ ਦੱਸੋ ਵੀ ਕਿੱਥੇ ਅੰਦਰ ਵਾਲੇ ਸ਼ਰੇ ਦਿਖਾਓ ਤਾਂ ਕਿੱਥੇ ਵੱਜੇ ਜੀ?
ਆ ਜਾਓ ਜੀ, ਆ ਜਾਓ, ਆ ਜਾਓ, ਤੁਹਾਨੂੰ ਅੰਦਰ ਵਾਲੇ ਸ਼ਰੇ ਮੈਂ ਦਿਖਾਉਂਦਾ ਜੀ।
ਜੀ।
ਪਹਿਲਾਂ ਆਹ ਬਾਹਰ ਚ ਗੇਟ 'ਚ ਲੱਗਿਆ ਜੀ ਆਹ।
ਜੀ।
ਆਈ ਫਾਇਰ ਮਾਰਿਆ।
ਜੀ।
ਔਰ ਇਹਦੇ ਥੱਲੇ ਦੇ ਸ਼ਰੇ ਲੈ ਗਏ ਚੱਕ ਕੇ ਫਿਰ ਉਹਦੇ।
ਜੀ।
ਆਹ ਫਿਰ ਆਹ 2 ਨੰਬਰ ਫੇਰ ਉਹਨਾਂ ਨੇ ਲਾਇਆ ਹੋਇਆ ਜੀ।
ਜੀ।
ਆਹ ਉਹਨਾਂ ਨੇ ਜਿਹੜਾ
ਅੱਛਾ, ਇਹ ਪੁਲਿਸ ਨੇ ਲਾਏ ਵੇ ਇਹ ਨਿਸ਼ਾਨੀਆਂ ਵੀ ਜਿੱਥੋਂ।
ਪੁਲਿਸ ਵਾਲੇ, ਜਿਹੜੀ ਮੈਡਮ ਆਈ ਸੀ, ਪਤਾ ਨਹੀਂ ਮੋਹਾਲੀ ਤੇ, ਪਤਾ ਨਹੀਂ ਕਿੱਥੇ ਤੇ ਸੀ ਉਹਨਾਂ ਨੇ ਆ ਕੇ ਕਰਿਆ ਜੀ।
ਜੀ। ਜੀ।
ਗਾਹਾਂ ਫੇਰ ਆ ਜਾਓ, ਇੱਧਰ ਆ ਜਾਓ। ਫੇਰ ਆਓ ਦੇਖੋ, ਇਹ ਸਾਹਮਣੇ ਸ਼ਰੇ ਲੱਗੇ ਹੋਏ।
ਜੀ।
ਇਹ 12 ਬੋਰ ਦੇ ਸ਼ਰੇ ਆ ਜੀ। ਆਹ ਤੇੜ ਆਈ ਆ ਉਹਨਾਂ ਦੇ ਕਰਕੇ, ਆਹ ਦੇਖੋ,
ਅੱਛਾ, ਸ਼ਰਾ ਕੰਧ ਨਾਲ ਵੱਜਣ ਦੇ ਨਾਲ ਆ ਤਰੇੜ ਵੀ ਆਈ ਹੈ ਜੀ।
ਆਹ ਤੇੜ ਆਈ ਹੈ ਜੀ। ਬਾਕੀ ਫਿਰ ਇੱਥੇ ਤੇ ਉਹਨਾਂ ਨੇ ਸ਼ਰੇ ਇਕੱਠੇ ਕਰੇ ਆ ਜੀ, ਇੱਥੇ ਤੇ ਕੁਝ ਬੈੱਡ ਪਰੋਂ, ਕੁਛ ਇੱਥੇ ਤੋਂ।
ਪੁਲਿਸ ਨੇ ਜੀ?
ਹਾਂ, ਮੈਡਮ ਨੇ ਜੀ ਜਿਹੜੀ
CID ਵਾਲੇ।
ਚਲੋ ਪੁਲਿਸ ਮੁਲਾਜ਼ਮੇ ਸੀਗੇ ਜੀ।
ਨਾਲ ਤੇ ਜੀ। ਹਾਂ, ਪੁਲਿਸ ਮੁਲਾਜ਼ਮ ਹੋਣੇ ਜੀ, ਮੈਂ ਜਾਣਦਾ ਨਹੀਂ ਜੀ, ਸਿਵਲ ਵਰਦੀ 'ਚ ਤੇ ਜੀ।
ਜੀ ਜੀ
ਉਹਨਾਂ ਨੇ ਆ ਕੇ ਆਪਣੀ ਕਾਰਵਾਈ ਕਰੀ ਹੈ ਜੀ ਕੋਈ 9-10 ਵਜੇ। ਫਿਰ ਰਾਤ ਨੂੰ ਮੈਂ 5 ਵਜੇ, 5:30 ਵਜੇ ਦਾ ਵਾਕਾ ਜੀ ਇਹ,
ਜੀ, ਕੱਲ ਸ਼ਾਮ ਦਾ ਜੀ?
ਕੱਲ ਸ਼ਾਮ ਦੇ ਜੀ 5:30 ਵਜੇ, 1 ਤਰੀਕ ਦਾ ਜੀ।
ਠੀਕ ਹੈ ਜੀ, 1 ਤਰੀਕ ਦਾ। ਠੀਕ ਹੈ ਜੀ। ਤੇ ਆਹ ਗੱਡਾ ਤਾਂ ਹੀ ਉੱਤੇ
ਹਾਂਜੀ, ਇਹ ਟਾਈਮ ਵਿੱਚ ਲੱਗੇ ਹੋਇਆ ਸੀ, ਇੱਥੇ ਇਹਨਾਂ ਨੇ ਤੋੜਿਆ
ਓਏ ਜਦ ਸਮਾਨ ਗਿਰ ਗਿਆ ਨਾ ਜੀ ਉੱਪਰੋਂ, ਫਿਰ
ਉਹ ਟੁੱਟ ਗਿਆ ਜੀ,
ਜਦੋਂ।
ਟੁੱਟ ਗਿਆ ਜੀ।
ਇਹ ਟੁੱਟ ਗਿਆ ਜੀ।
ਤੇ ਆ ਜਾਓ ਤੁਸੀਂ ਵੀ ਬਾਹਰ ਨੂੰ ਜੀ, ਆ ਜਾਓ ਜੀ, ਤੁਸੀਂ ਵੀ ਆ ਜਾਓ। ਫਿਰ ਤੋਂ ਇਹ ਦਿਖਾਉਣਗੇ ਹੁਣ। ਇਹ ਕੀ ਗੱਲ, ਤੁਹਾਡੇ ਤੇ ਹਮਲਾ ਕਿਉਂ ਹੋਇਆ ਜੀ, ਇਹ ਦੱਸੋ।
ਸਰ, ਇਹ ਫਿਰ 2-3 ਸਾਲ ਪਹਿਲਾਂ ਤੋਂ ਸਰ ਬਲੈਕਮੇਲ ਕਰ ਰਿਹਾ ਸੀਗੇ, ਗੱਲ ਕਰਨ ਤੇ ਮਜਬੂਰ ਕਰ ਰਿਹਾ ਸੀ। ਜਦੋਂ ਵੀ ਮੈਂ ਆਪਣਾ ਗੱਲ ਕਰਨ ਤੋਂ ਮਨਾ ਕਰਤੀ, ਉਸ ਤੋਂ ਬਾਅਦ।
ਨਹੀਂ, ਤੁਹਾਡੇ ਨਾਲ ਗੱਲ ਕਰਨ ਵਾਲਾ ਜੀ?
ਹਾਂਜੀ, ਮੇਰੇ ਨਾਲ ਸਰ ਗੱਲ ਕਰਨ ਤੇ।
ਅੱਛਾ, ਤੁਸੀਂ ਫਿਰ ਆਪਣੇ ਹਸਬੰਡ ਨੂੰ ਨਹੀਂ ਦੱਸਿਆ?
ਸਰ, ਸਾਰਾ ਦੱਸਿਆ ਇਹਨਾਂ ਨੂੰ, ਬਲੈਕਮੇਲ ਕੀਤਾ ਗਿਆ ਸੀ ਮੈਨੂੰ 2-3 ਸਾਲ ਪਹਿਲਾਂ। ਉਸ ਤੋਂ ਬਾਅਦ ਮੈਂ ਆਪਣੇ ਘਰਦਿਆਂ ਨੂੰ ਦੱਸਿਆ ਜੀ, ਮੈਨੂੰ ਗੱਲ ਕਰਨ ਤੇ ਮਜਬੂਰ ਕਰਦਾ ਸੀਗਾ ਜੀ।
ਹਾਂ,
ਅੱਛਾ,
ਮੈਂ ਗੱਲ ਕਰਨ ਤੇ ਮਨਾ ਕਰਤਾ।
ਤੁਸੀਂ ਪਹਿਲਾਂ ਵੀ ਇਹਨਾਂ ਨਾਲ ਕੋਈ ਪਰਚਾ ਦਰਜ ਕਰਾਇਆ ਹੋਇਆ?
ਪਰ ਪਹਿਲਾਂ ਸਰ 326 ਦਾ ਲੱਗਿਆ ਹੋਇਆ ਤੇ ਕੇਸ ਮੇਰੇ ਵੱਲੋਂ ਵੀ ਲੱਗੇ ਹੋਏ ਆ ਕਿ ਜਦੋਂ ਘਰ ਆ ਕੇ ਕੁੱਟਮਾਰ ਕਰਕੇ ਗਿਆ ਜੀ ਉਹ।
ਕਰਿਆ ਹੋਇਆ ਜੀ 324 ਦਾ, 326।
ਤੁਹਾਡੇ ਪਹਿਲਾਂ ਵੀ ਕੁੱਟਮਾਰ ਕਰਕੇ ਆਏ ਜੀ?
ਹਾਂਜੀ, ਘਰ ਤੋਂ ਜ਼ਬਰਦਸਤੀ ਖਿੱਚ ਧੂ ਕਰਕੇ ਲੈ ਕੇ ਵੀ ਗਿਆ।
ਇਹ ਛੇਵਾਂ ਹਮਲਾ ਜੀ,
ਛੇਵਾਂ। ਅੱਛਾ
ਖਿੱਚ ਧੂ ਕਰਕੇ ਸਰ ਲੈ ਕੇ ਵੀ ਗਿਆ ਘਰ ਤੋਂ।
ਛੇਵਾਂ ਹਮਲਾ।
ਉਸ ਤੋਂ ਬਾਅਦ ਸਰ ਮੈਂ ਐਡਮਿਟ ਵੀ ਰਹੀ ਹਾਂ ਹਸਪੀਟਲ 'ਚ ਜੀ। ਟਾਂਕੇ ਲੱਗੇ ਹੋਏ ਸੀ ਮੇਰੇ ਸਿਰ ਦੇ ਵਿੱਚ ਵੀ ਜੀ, ਮਾਰ ਕੁੱਟ ਕਰਕੇ, ਰੋਡ ਮਾਰ ਕੇ, ਕਿਰਪਾਨ ਮਾਰ ਕੇ ਗਿਆ ਸੀ ਜੀ।
ਅੱਛਾ ਜੀ
ਹਾਂਜੀ।
ਇੱਕ ਦੇ ਕਿਰਪਾਨ ਮਾਰੀ ਤੀ ਮੁੰਡੇ ਦੇ ਤੇ ਦੂਏ ਭਾਈ ਦੇ ਰਾੜ ਮਾਰੀ ਤੀ, ਦੋਹਾਂ ਦੇ ਸਿਰ ਪਾੜੇ ਤੀ ਜੀ ਉਹਨਾਂ ਨੇ।
ਜੀ ਜੀ ਜੀ।
ਤੇ ਮੈਂ ਤਾਂ ਉੱਪਰ ਇੱਟਾਂ ਰੋੜੇ ਮਾਰਦੇ। 112 ਨੰਬਰ ਨੂੰ ਮੈਂ ਜ਼ਰੂਰ ਫੋਨ ਕਰਦਾ ਕਿਉਂਕਿ ਮੇਰੀ ਪੁਲਿਸ ਸੁਣਾਈ ਛੇਤੀ ਕਰੀ ਨਹੀਂ।
ਨਹੀਂ, ਹੁਣ ਜਦੋਂ ਆਏ ਤੇ ਕਿਵੇਂ ਹੋਇਆ ਵਾਕਾ ਜੀ? ਤੁਸੀਂ
ਇਹ ਸਰ 5:30 ਵਜੇ ਦੀ ਗੱਲ।
ਹਾਂਜੀ, ਇਹ 5:30 ਵਜੇ ਆਏ ਆ ਜੀ।
ਕਿੰਨੇ ਵਜੇ ਆਏ ਤੇ ਜੀ? ਤੁਸੀਂ ਕੈਮਰੇ ਦੇ ਵਿੱਚ ਤੁਹਾਡੇ ਕੋਲ ਇੱਕ ਰਿਕਾਰਡਿੰਗ ਹੋਈ ਵੀ ਹੈ ਨਾ ਜੀ?
ਹਾਂਜੀ, ਕੈਮਰੇ 'ਚ ਰਿਕਾਰਡਿੰਗ ਹੋਈ ਹੈ, ਕੈਮਰੇ 'ਚ ਮੈਂ ਦੇਖਿਆ।
ਤੇ ਉਹ ਕਮਰਾ ਵੀ ਦਿਖਾਓ, ਬਾਕੀ ਤੋੜਤੇ ਉਹਨਾਂ ਨੇ ਜੀ। ਹੈ ਕਿੰਨੇ ਕੈਮਰੇ ਤੋੜੇ ਜੀ?
ਹਾਂਜੀ, ਉਹਨਾਂ ਨੇ ਤਿੰਨ ਕੈਮਰੇ ਤੋੜਤੇ ਜੀ।
ਤਿੰਨ ਕੈਮਰੇ ਤੋੜਤੇ ਜੀ।
ਹਾਂਜੀ,
ਤੇ ਇੱਕ ਚ ਤੁਹਾਡੇ ਅੰਦਰ ਵਾਲੇ ਚ ਰਿਕਾਰਡਿੰਗ ਰਹਿ ਗਈ, ਤੇ ਪੁਲਿਸ ਨੇ ਤੁਹਾਡੇ ਤੋਂ ਰਿਕਾਰਡਿੰਗ ਲੈ ਲਈ
ਉਹਦੇ ਰਿਕਾਰਡਿੰਗ ਰਹਿ ਗਈ। ਹਾਂਜੀ, ਉਹਨਾਂ ਨੇ ਆ ਕੇ ਰਿਕਾਰਡਿੰਗ ਲਈ ਹੈ ਜੀ।
ਜੀ?
ਕਈ ਮਹਿਕਮੇ ਰਿਕਾਰਡਿੰਗ ਲੈ ਕੇ, ਜਿਹੜੀ ਮੈਨੂੰ ਇਹ ਨਹੀਂ ਪਤਾ ਵੀ ਕਿਹੜੇ ਕਿਹੜੇ ਮਹਿਕਮੇ ਆ ਜੀ।
ਕਿਹੜੇ ਕਿਹੜੇ ਮਹਿਕਮੇ ਜੀ?
ਹਾਂਜੀ,
ਤੇ ਤੁਹਾਡੇ ਅੰਦਰ ਇਹ ਇਸ ਪਾਸੇ ਤੁਸੀਂ ਰਹਿੰਦੇ ਆ, ਆਹ ਘਰ ਚ?
ਆਹ ਘਰ 'ਚ ਮੇਰਾ ਜੀ, ਉਹ ਮੇਰੀ ਨੂੰਹ ਦਾ।
ਆ ਸਰ ਇੱਟਾਂ ਮਾਰ।
ਠੀਕ ਹੈ। ਇਹ ਇੱਟ ਵੀ ਮਾਰੀ ਵੀ ਹੈ ਜੀ ਤੁਹਾਡੇ
ਹਾਂ, ਇੱਟਾਂ ਮਾਰੀਆਂ ਹੋਈਆਂ ਜੀ। ਪਹਿਲਾਂ ਉਹਨਾਂ ਨੇ ਇੱਟਾਂ ਮਾਰੀਆਂ, ਫਿਰ ਉਹਨਾਂ ਨੇ ਫੇਰ ਕੈਮਰੇ ਤੋੜਿਆ ਜੀ ਬਾਅਦ ਚ।
ਜੀ? ਫਿਰ ਕੈਮਰੇ ਉਹਨਾਂ ਨੇ ਦੇਖੇ ਵੀ ਕੈਮਰੇ ਲੱਗੇ ਹੋਏ ਆ, ਤੇ ਆਹ ਕੈਮਰਾ ਤੁਹਾਡਾ ਅੰਦਰ ਵਾਲਾ ਛੇ ਇਹ ਟੁੱਟਣ ਦੇ ਬਚ ਗਿਆ, ਟੁੱਟਣ ਦੇ ਬਚ ਗਿਆ।
ਹਾਂਜੀ ਹਾਂਜੀ, ਕੈਮਰੇ। ਇਹ ਟੁੱਟਣ ਤੇ ਬਚ ਗਿਆ ਜੀ।
ਮੁੰਡਾ ਬੁਲਾਇਆ ਸੀ ਅੰਦਰ ਮੈਂ।
ਉਹ ਹੈਗਾ ਭਾਈ, ਉਹ ਕਿੱਧਰ ਗਿਆ ਮੁੰਡਾ?
ਬੁਲਾਇਓ ਮੁੰਡੇ ਨੂੰ, ਨਾਲੇ ਮੈਂ ਕਿਹਾ ਸੀ।
ਠੀਕ ਹੈ।
ਹਾਂਜੀ, ਕੋਈ ਨਹੀਂ ਜੀ। ਕੈਮਰੇ ਅੱਛਾ ਉਰੇ ਲੱਗਿਆ ਵਾ ਜੀ?
ਹਾਂਜੀ, ਆਹ ਲੱਗੇ ਹੋਏ ਆ ਜੀ।
ਇਹ ਲੱਗੇ ਹੋਇਆ, ਓਕੇ।
ਹਾਂਜੀ
ਤੇ ਤੁਸੀਂ ਫਿਰ ਕੈਮਰੇ 'ਚ ਬਾਅਦ 'ਚ ਦੇਖੇ ਕਿੰਨੇ ਬੰਦੇ ਆ?
ਹਾਂਜੀ, ਕੈਮਰੇ 'ਚ ਦੇਖਿਆ ਜੀ, ਚਾਰ ਬੰਦੇ ਆ ਜੀ।
ਜੀ।
12 ਬੋਰ ਰਫਲ ਹੈ ਉਹਦੇ ਕੋਲ ਜੀ, ਦੋ ਨਾਲੀ, ਦੋ ਨਾਲੀਆਂ ਵਾਲੀ, ਦੋ ਨਾਲੀ ਤੇ ਜੀ, ਦੋ ਨਾਲੀਆਂ ਵਾਲੀ।
ਜੀ। ਜੀ। ਅੱਛਾ, ਦੋ ਨਾਲੀ ਸੀ 12 ਬੋਰ। ਚਲਾਈ ਬਾਈ, ਕਰੀ ਔਨ।
ਬਈ ਆਹ ਗੱਡੀ ਆ ਗਈ ਜੀ।
ਅੱਛਾ, ਆਹ ਗੱਡੀ ਆ ਗਈ ਜੀ। ਹੈ ਤੁਸੀਂ ਬੋਲੀ ਜਾਓ ਸਰ।
ਹਾਂਜੀ, ਆਹ ਗੱਡੀ ਆਈ ਹੈ ਜੀ, ਇਹ ਆਹ ਖੜ ਗਈ।
ਜੀ। ਜੀ।
ਉਹਦੇ ਵਿੱਚੋਂ ਦੇਖਿਓ ਹੁਣ ਬੰਦੇ ਨਿਕਲੇ ਚਾਰ ਪੰਜ। ਆਹ ਨਿਕਲਿਆ ਜੀ ਬੰਦੇ, ਆਹ ਦੇਖੋ ਕਿਵੇਂ ਭੱਜ ਰਹੇ ਆ। ਆਹ ਦੇਖੋ, ਇਹ ਆਹ ਵੀ ਨਿਕਲਿਆ ਜੀ, ਆਹ ਦੇਖੋ ਹਥਿਆਰ ਕੋਲ ਹੈ।
ਇਹ ਪਿੱਛੇ ਕਿਉਂ ਗਏ ਹੈ ਜੀ?
ਇਹ ਪਿੱਛੇ ਗੇਟ ਆ ਜੀ, ਗੇਟ ਤੋੜਨ ਦੀ ਕੋਸ਼ਿਸ਼ ਕਰਦੇ, ਉੱਥੇ ਹਲਕਾ ਜਿਹਾ ਗੇਟ ਤਾਂ ਪਹਿਲਾਂ।
ਜੀ। ਜੀ।
ਉਹਨਾਂ ਨੇ ਕਿਹਾ ਵੀ ਅਸੀਂ ਇਹ ਗੇਟ ਨੂੰ ਤੋੜ ਕੇ ਅਸੀਂ ਸਾਰੇ ਟੱਬਰ ਨੂੰ ਮਾਰ ਜਾਣਾ ਹੈ।
ਆ ਫੇਰ ਆ ਗਏ ਜੀ, ਹਨਾ?
ਆਹ ਫੇਰ ਆ ਗਏ ਜੀ ਭੰਨ ਤੋੜ ਕਰਕੇ।
ਜੀ।
ਹੁਣ ਇਹਨਾਂ ਨੇ ਕੈਮਰਿਆਂ ਨੂੰ ਦੇਖ ਪੈਣਾ ਹੈ।
ਪਹਿਲਾਂ ਤਾਂ ਤੁਹਾਡਾ ਦਰਵਾਜ਼ਾ, ਅੱਛਾ ਆ ਗੇਟ, ਅੱਛਾ
ਇਹ ਆਹ ਦੇਖੋ ਗੇਟ ਭੰਨਦੇ,
ਉਹ ਟਾਕੀਆਂ ਸੀਸੇ।
ਉਧਰਲੇ ਸੀਸੇ ਭੰਨਦੇ ਆ।
ਹਾਂ ਉਧਰਲੇ ਸ਼ੀਸ਼ੇ ਭੰਨ ਰਹੇ ਆ ਜੀ।
ਓਕੇ। ਤੇ ਮੂੰਹ ਬੰਨੇ ਹੋਏ ਇਹਨਾਂ ਨੇ, ਹਨਾ ਜੀ?
ਉਸ ਤੋਂ ਬਾਅਦ ਹਾਂਜੀ।
ਹਾਂ ਜੀ, ਮੂੰਹ ਬੰਨੇ ਹੋਏ ਆ ਜੀ।
ਅੱਛਾ, ਫੇਰ ਪਿੱਛੇ ਗਏ।
ਇਹ ਫੇਰ ਪਿੱਛੇ ਗਏ ਆ ਵੀ ਕੋਈ ਨਾ ਕੋਈ ਨਿਆਣਾ ਨਿਕਲੂ, ਕੋਈ ਦੇਖਣ ਨਿਕਲੂਗਾ, ਅਸੀਂ ਉਹਨਾਂ ਨੂੰ ਫਿਰ ਖਤਮ ਕਰਕੇ ਜਾਏਂਗੇ।
ਅੱਛਾ, ਜਾਨੋਂ ਮਾਰਨ ਦੀ ਤਾਂ ਨਾਲ ਆਏ ਸੀਗੇ ਜੀ?
ਹਾਂ ਜੀ, ਜਾਨੋਂ ਮਾਰਨ ਦੀ ਉਹ ਤਾਂ ਜੀ ਇਰਾਦਾ, ਪੱਕਾ ਇਰਾਦਾ ਤਾਂ ਜੀ ਜਾਨੋਂ ਮਾਰ ਕੇ ਆਉਣਾ, ਤਾਂ ਹੀ ਫਾਇਰ ਕੱਢਿਆ ਜੀ ਇਹਨਾਂ ਨੇ।
ਤਾਂ ਹੀ ਫਿਰ
ਜੇ ਨਹੀਂ ਤਾਂ ਫਿਰ ਜੇ ਦਬਕਾ ਦੇਣਾ ਹੁੰਦਾ ਰਾੜਾਂ ਨਾਲ ਵੀ ਦੇ ਜਾਂਦੇ।
ਆ ਫੇਰ ਆ ਗਏ ਜੀ।
ਆਹ ਫੇਰ ਆ ਗਏ, ਇਹਨਾਂ ਨੇ ਫੇਰ ਆ ਕੇ ਇਹਨਾਂ ਨੇ ਕਾਰਵਾਈ ਮੇਰੇ ਦਰ ਪਰ ਕਰਨੀ ਆ ਹੁਣ।
ਉਹ ਰਫਲ ਕੱਢੀ, ਉਹ ਰਫਲ ਕੱਢੀ ਹੈ ਜੀ ਗੱਡੀ।
ਆਹ ਦੇਖੋ, ਰਫਲ ਕੱਢੀ। ਅੱਛਾ,
ਆਹ ਰਫਲ ਕੱਢੀ ਹੋਈ ਹੈ, ਇਹ
ਕੈਮਰਾ ਤੋੜਨ ਲੱਗਿਆ ਵਾ ਜੀ।
ਆਹ ਟੁੱਟ ਗਿਆ,
ਆਹ ਇੱਕ ਤੋੜਤਾ ਜੀ।
ਆਹ ਇੱਕ ਤੋੜਤਾ ਜੀ ਕੈਮਰਾ,
ਤੋੜਤਾ ਜੀ। ਹੁਣ ਆ ਇੱਟ
ਆਹ ਇੱਟ ਮਾਰੀ ਹੈ ਜੀ ਥੱਲੇ।
ਇਹ ਆਹ ਵੀ ਤੋੜਤਾ ਜੀ।
ਮਾਰੀ, ਆ ਇੱਟ, ਆਹ ਤੋੜਤਾ ਜੀ। ਆ ਹੁਣ ਇੱਧਰ ਚੜੂਗਾ ਆ।
ਹਾਂਜੀ।
ਅੱਛਾ, ਇਸ ਦਰਵਾਜ਼ੇ ਤੇ ਮਾਰ ਰਿਹਾ ਜੀ। ਆ ਉੱਪਰ ਚੜ ਗਿਆ ਜੀ।
ਇਹ ਆਹ ਚੜ ਰਿਹਾ ਜੀ ਦਰਵਾਜ਼ੇ ਪਰ,
ਹਾਂਜੀ,
ਇਹ ਆਹ ਦੇਖੋ,
ਉਹ ਵੀ ਕੈਮਰਾ ਤੋੜਤਾ,
ਉਹ ਵੀ ਆ ਸਰ ਇੱਧਰ ਸੜਕ ਦੇ ਉੱਤੇ।
ਉਹ ਵੀ ਤੋੜਤਾ ਜੀ।
ਉਹ ਟੁੱਟ ਗਿਆ, ਉਹ ਸੜਕ ਵਾਲਾ ਰਹਿ ਗਿਆ, ਬਾਅਦ ਚ ਜਾਂਦੇ ਹੋਏ ਤੋੜਨਗੇ। ਹੈ ਜੀ।
ਹਾਂ, ਇਹ ਜਾਂਦੇ ਹੋ ਤੋੜਨਗੇ ਜੀ।
ਤੇ ਤੁਸੀਂ ਬਾਹਰ ਨਿਕਲੇ ਨਹੀਂ, ਤੁਹਾਨੂੰ ਪਤਾ ਲੱਗ ਗਿਆ ਸੀ ਵੀ ਤੁਹਾਡੇ ਉੱਤੇ ਖਤਰਾ ਹੈ?
ਖਤਰਾ ਜੀ, ਉਹ ਬੰਦੇ ਚਾਰ ਤੇ ਜੀ, ਹੁਣ ਮੈਂ ਬੁੜਾ ਆਦਮੀ ਕਿਆ ਕਰ ਸਕਦਾ ਤਾ ਜੀ।
ਫਾਇਰਿੰਗ ਹੋ ਰਹੀ।
ਬਹੂ ਘਰ ਸੀਗੀ ਤੁਹਾਡੇ?
ਹਾਂਜੀ ਹਾਂ।
ਇਹ ਬਹੂ ਨੇ ਤਾਂ ਅੰਦਰ ਕੁੰਡੇ ਜੰਦੇ ਲਾਏ ਤੇ ਜੀ ਨਿਆਣਿਆਂ ਦੇ ਬਹੁਤ ਹੀ।
ਆਹ ਦੇਖੋ, ਅੱਛਾ ਦਰਵਾਜ਼ਾ ਭੰਨ ਰਹੇ ਆ ਜੀ ਉਹ।
ਹਾਂ, ਦਰਵਾਜ਼ਾ ਭੰਨ ਰਹੇ ਆ ਜੀ। ਆਹ ਦੇਖੋ ਮੇਰਾ ਫੇਰ ਤੋੜਨਾ ਹੈ ਦਰਵਾਜ਼ਾ।
ਅੱਛਾ
ਇਹਨਾਂ ਨੂੰ ਇੱਧਰ ਤੇ ਮੈਂ ਅੰਦਰ ਵੜ ਗਿਆ, ਮਹਾਂ ਕਿਤੇ ਮੈਨੂੰ ਨੁਕਸਾਨ ਨਾ ਕਰ ਜਾਣ, ਅੱਗੇ ਮੇਰੀਆਂ ਲੱਤਾਂ ਵੱਢ ਗਏ।
ਜੀ, ਪਹਿਲਾਂ ਵੀ ਤੁਹਾਨੂੰ ਕੁੱਟਮਾਰ ਕਰ ਗਏ?
ਤੇ ਹਾਂਜੀ, ਪੰਜ ਛੇਵਾਂ ਹਮਲਾ ਜੀ ਇਹ, ਇੱਕ ਨਹੀਂ।
ਓਕੇ,
ਇੱਧਰ ਲਾ ਲਓ।
ਇਹ
ਹੁਣ ਇੱਥੇ ਆਉਣਗੇ ਜੀ। ਹੈ
ਇਹਨਾਂ ਨੇ ਛੇਵੇਂ ਪਹਿਲੇ ਹਮਲੇ 'ਚ ਮੇਰਾ ਭਾਈ ਵੱਢਿਆ ਜਰਨੈਲ ਸਿੰਘ, ਉਹਤੇ ਬਾਅਦ ਧਰਮਿੰਦਰ ਸਿੰਘ ਮੇਰਾ ਬੇਟਾ ਵੱਢਿਆ, ਫਿਰ ਤੇਜਪ੍ਰੀਤ ਦੇ ਸਿਰ 'ਚ ਸੱਟਾਂ ਮਾਰ ਗਏ। ਜਿਹੜੀ ਮੇਰੀ ਨੂੰਹ ਆ ਜਿਹਦੇ ਹੁਣ ਹਮਲਾ ਮਾਰਨ ਵਾਸਤੇ ਆਈ ਸੀ ਜਿਹਨੂੰ ਉਹ ਗੱਡੀ ਗਈ ਜੀ।
ਜੀ। ਉਹ ਗੱਡੀ ਗਈ, ਹੁਣ ਇੱਥੇ ਰੁਕੂਗੀ ਜੀ।
ਇੱਥੇ ਰੁਕੂਗੀ ਜੀ, ਇਹਨਾਂ ਨੇ ਕੈਮਰਾ ਤੋੜਨਾ।
ਤੁਸੀਂ ਫੋਨ ਕਰ ਰਹੇ ਹੋ ਜੀ ਇਹ ਪੁਲਿਸ ਨੂੰ?
ਹਾਂ, ਮੈਂ 112 ਨੰਬਰ ਨੂੰ ਫੋਨ ਕਰ ਰਿਹਾ ਜੀ, ਆਹ ਦੇਖ ਲਓ।
ਅੱਛਾ, ਆਹ ਸਾਹਮਣੇ ਰੁਕ ਗਈ ਜੀ ਉੱਧਰ।
ਹਾਂ, ਰੁਕ ਗਈ। ਹੁਣ ਆਹ ਕੈਮਰਾ ਆਹ ਤੋੜਨਾ ਇਹਨਾਂ ਨੇ, ਆਹ ਦੇਖ ਤੋੜਤਾ।
ਹਾਂ, ਹੁਣ ਇੱਥੋਂ ਇੱਥੇ ਜਾਊਗੀ ਜੀ ਬੈਕ ਹੋ ਕੇ।
ਉਹ ਗੱਡੀ ਬੈਕ
ਹੁਣ ਬੈਕ ਹੋ ਕੇ ਉਹ ਹੇਠਲੀ ਸੜਕ ਨੂੰ ਜਾਊਗੀ ਜੀ। ਉਹ ਜਾ ਰਹੀ ਹੈ ਜੀ, ਉਹ ਹੁਣ ਨਾਰਦਾਨੇ ਟੱਪ ਰਹੀ ਹੈ ਸਾਡੇ ਬਾਥਰੂਮ 'ਚ।
ਜੀ ਜੀ ਜੀ।
ਆਹ ਦੇਖੋ ਜੀ।
ਉਹ ਚਲੇ ਗਈ।
ਉਹ ਚਲੇ ਗਈ।
ਨਹੀਂ, ਫਿਰ ਜਦੋਂ ਤੁਸੀਂ ਇਹ ਫੋਨ ਕੀਤਾ, ਫਿਰ ਪੁਲਿਸ ਕਿੰਨੀ ਦੇਰ ਬਾਅਦ ਆ ਗਈ ਸੀ?
ਉਹਨਾਂ ਨੇ ਲਾਤੇ ਹੋਏ 10-15 ਮਿੰਟ।
15 ਮਿੰਟ ਜੀ।
ਹਾਂਜੀ।
ਫਿਰ ਪੁਲਿਸ ਨੇ ਆ ਕੇ ਸਾਰੇ ਉੱਥੇ ਦੇਖ ਚੈੱਕ ਕੀਤਾ?
ਉਹਨਾਂ ਨੇ ਦੋ ਬੰਦੇ ਆਏ ਤੇ ਜੀ ਪੁਲਿਸ ਵਾਲੇ।
ਜੀ।
ਇੱਕ ਬਲਬੀਰ ਸਿੰਘ, ਇੱਕ ਉਹਨਾਂ ਦੇ ਨਾਲ ਹੋਰ ਤਾਂ ਮੁਨਸ਼ੀ।
ਜੀ।
ਉਹਦੇ ਬਾਅਦ ਉਹਨਾਂ ਨੇ ਦੇਖਿਆ ਦੁਖਿਆ, ਕਹਿੰਦੇ ਜੀ ਗਾਹਾਂ ਤੇ ਆ ਰਹੇ ਆ ਬੰਦੇ।
ਬੰਦੇ ਆ ਰਹੇ।
ਮੋਰਿੰਡੇ ਥਾਣੇ ਤੇ।
ਅੱਛਾ ਜੀ।
ਮੋਰਿੰਡੇ ਥਾਣੇ ਤੇ ਇੱਕ ਬੰਦਾ ਉਹਨਾਂ ਦਾ ਆਇਆ ਜੀ, ਦੋ ਹੋਰ ਤੇ ਨਾਲ।
ਠੀਕ ਹੈ ਜੀ।
ਉਸ ਤੋਂ ਬਾਅਦ ਉਹਨਾਂ ਨੇ ਆਪਾਂ ਦੇਖਿਆ, ਉਹ ਕਹਿੰਦੇ ਜੀ ਮੈਡਮ ਆ ਰਹੀ ਹੈ ਕੋਈ, ਵੀ ਉਹਨਾਂ ਨੇ ਆ ਕੇ ਉਹ ਕਰਨੀ ਹੈ।
ਸਾਰੀ ਫਿੰਗਰਪ੍ਰਿੰਟ ਲੈਣੇ ਆ ਵਗੈਰਾ।
ਹਾਂਜੀ,
ਤੇ ਤੁਸੀਂ ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਜੀ ਇਨਸਾਫ ਚਾਹੁੰਦੇ ਆ। ਅੱਜ ਪੰਜਵਾਂ ਛੇਵਾਂ ਹਮਲਾ, ਜੇ ਮੇਰੇ ਪੋਤੀਆਂ ਨੂੰ ਮਾਰ ਗਿਆ, ਸਾਨੂੰ ਕੁਛ ਹੋ ਗਿਆ ਫਿਰ
ਜਾਂ ਤਾਂ ਸਰ ਉਹਨੂੰ ਮਾਰਿਆ ਜਾਵੇ ਜਾਂ ਸਾਨੂੰ ਇੱਕੋ ਲੱਗ।
ਇਹਦੇ ਨਾਲ ਤਾਂ ਨਹੀਂ ਪੁਲਿਸ ਮਾਰ ਦੇ, ਨਹੀਂ ਸਾਨੂੰ ਉਹ ਮਾਰ ਦੇਣ ਕੋਈ।
ਨਹੀਂ, ਤੁਹਾਨੂੰ ਕਿਉਂ ਖਤਰਾ? ਤੁਸੀਂ ਇੰਨੇ ਭਾਵੁਕ ਕਾਤੇ ਹੋਏ ਹੋ?
ਸਰ, ਬਾਰ ਬਾਰ ਗੱਲ ਕਰਨ ਤੇ ਮੇਰੇ ਘਰ ਵਾਲੇ ਨਾਲ ਮੈਨੂੰ ਖੁਸ਼ ਨਹੀਂ ਦੇਖਣਾ ਚਾਹੁੰਦਾ ਜੀ ਉਹ ਮੇਰੇ ਬੱਚੇ ਦਾ। ਮੈਂ ਆਪਣਾ ਕਮਾ ਕੇ ਖਾਂਦੀ ਹਾਂ, ਬਸ ਉਹ ਬੰਦਾ ਜਲ ਰਿਹਾ ਵੀ ਕਮਾ ਕੇ ਕਿਉਂ ਖਾਂਦੀ।
ਤੁਹਾਡੀ ਪਤੀ ਕਿੱਥੇ ਹੈ ਜੀ?
ਮੇਰੀ ਸਰ ਇੱਥੇ ਪਿੰਡ ਅਮਰਾਲੀ ਦੀ ਰਹਿਣ ਵਾਲੀ ਹੈ ਜੀ ਮੈਂ।
ਪਤੀ ਵੀ ਉਰੀ ਰਹਿੰਦੇ ਜੀ?
ਹੋਮ ਸਰਵਿਸ ਦਿੰਦੀ ਹਾਂ ਸਰ ਮੈਂ, ਬਿਊਟੀ ਪਾਰਲਰ ਦਾ ਕੰਮ ਕਰਦੀ, ਜਿੱਥੇ ਮੈਨੂੰ ਕੰਮ ਆ ਜਾਂਦਾ ਮੈਂ ਸਕੂਟੀ ਚੱਕ ਕੇ ਮੈਂ ਕਰਨ ਜਾਂਦੀ ਹਾਂ। ਦੋ ਤਿੰਨ ਵਾਰ ਇਹਨੇ ਐਸਿਡ ਪਾਉਣ ਦੀ ਕੋਸ਼ਿਸ਼ ਕੀਤੀ, ਫਿਰ ਬਾਬਾ ਦੀਪ ਸਿੰਘ ਜੀ ਨੂੰ ਵੀ ਕੱਲ ਗਾਲਾਂ ਕੱਢ ਕੇ ਗਿਆ ਇਹ, ਕਹਿੰਦਾ ਹੁਣ ਕੱਢ ਬਾਬਾ ਦੀਪ ਸਿੰਘ ਨੂੰ ਬਾਹਰ। ਬਸ ਸਰ, ਉਹਨਾਂ ਨੇ ਮੇਰੀ ਜਾਨ ਬਚਾ ਲਈ। ਉਹਨਾਂ ਨੂੰ ਵੀ ਗਾਲਾਂ ਕੱਢਦਾ ਜੀ ਬਹੁਤ। ਫਾਇਰਿੰਗ ਕੀਤੀ ਆ ਬਸ ਸਰ, ਵੀ ਨਾ ਮੈਨੂੰ ਇਹ ਨਹੀਂ ਸੀ ਪਤਾ ਕੱਲ ਮੇਰੀ ਹਿੱਕ ਦੇ ਵਿੱਚ ਫੈਰ ਵੱਜਣਾ ਸੀਗਾ ਇਹਨੇ। ਬਸ ਸਰ, ਮੈਂ ਆਪਣੀ ਜਾਨ ਬਚਾਈ ਆ, ਪਤਾ ਨਹੀਂ ਰੱਬ ਨੇ ਕਿਵੇਂ ਕਿਰਪਾ ਕੀਤੀ ਕਿਵੇਂ ਨਹੀਂ, ਉਹ ਗੋਲੀ ਸਾਡੇ ਏਸੀ ਦੇ ਵਿੱਚ ਵੱਜੀ ਸਰ ਜਾ ਕੇ।
ਏਸੀ 'ਚ।
ਕੰਧ ਦੇ ਵਿੱਚ ਛੱਡ ਲਿਆ ਜੀ। ਮੇਰੀਆਂ ਛੋਟੀ ਛੋਟੀਆਂ ਬੱਚੀਆਂ ਨੇ, ਉਹਨਾਂ ਨੇ ਛੋਟੀ ਉਮਰ ਦੇ ਵਿੱਚ ਇੰਨਾ ਕੁਝ ਦੇਖ ਲਿਆ, ਅੱਗੇ ਉਹਨਾਂ ਦਾ ਫਿਊਚਰ ਆ ਸਰ।
ਤੇ ਹੁਣ ਤੁਸੀਂ ਕੀ ਕਾਰਵਾਈ ਦੀ ਮੰਗ ਕਰਦੇ ਹੋ ਜੀ?
ਸਰ, ਜਾਂ ਤਾਂ ਸਾਨੂੰ ਮਾਰਿਆ ਜਾਵੇ, ਜਾਂ ਨਹੀਂ ਸਾਡੀ ਸੁਣਵਾਈ ਹੁੰਦੀ ਸਾਡੇ ਸਾਰੇ ਟੱਬਰ ਨੂੰ ਗੋਲੀ ਮਾਰੀ ਜਾਵੇ ਕਢਾ ਕੇ, ਨਹੀਂ ਸਰ ਉਹ ਬੰਦੇ ਨੂੰ ਮਾਰਿਆ ਜਾਵੇ। ਏਦਾਂ ਸਰ ਗੈਂਗਵਾਰ ਵੱਧਦੀ ਜਾ ਰਹੀ ਹੈ। ਭਗਵੰਤ ਮਾਨ ਸਰਕਾਰ ਨੂੰ ਵੀ ਬੇਨਤੀ ਆ, ਜਦੋਂ ਸਾਡੇ ਤੋਂ ਵੋਟਾਂ ਲੈਣ ਆਉਂਦੇ ਆ, ਅਸੀਂ ਸਾਰੇ ਸਾਰੇ ਸਪੋਰਟ ਕਰਦੇ ਆ, ਫਿਰ ਸਾਡੀ ਕਿਉਂ ਨਹੀਂ ਹੈਲਪ ਕਰ ਰਹੇ?
ਕਿਉਂ ਨਹੀਂ ਸਰ ਸਾਡੀ ਮਦਦ ਕਰ ਰਹੇ? ਸਰ, ਕਿੰਨਾ ਕੁ ਚਿਰ ਤੜਫੂ? ਗਰੀਬ ਬੰਦੇ ਨੂੰ ਕਰਕੇ ਵੀ ਨਹੀਂ ਖਾਣ ਦਿੰਦੇ ਹੈਗੇ। ਇੱਕ ਗਰੀਬ ਬੰਦੇ ਦੇ ਨਾਲ ਪੰਗਾ ਲੈਂਦੇ ਆ, ਬਰਾਬਰ ਦੇ ਨਾਲ ਪੰਗਾ ਲੈਣ।
ਬਿਲਕੁਲ ਜੀ, ਬਿਲਕੁਲ।
ਘਰ ਦੇ ਆ ਕੇ ਲੇਡੀਜ਼ਾਂ ਨੂੰ ਕਿਉਂ ਤੰਗ ਕਰਦੇ? ਇਹ ਤਾਂ ਇੱਕ ਮਰਦ ਦੀ ਗੱਲ ਥੋੜੀ ਆ।
ਜੇ ਕੈਮਰੇ ਨਾ ਲੱਗੇ ਹੁੰਦੇ ਤਾਂ ਲੋਕਾਂ ਨੇ ਸ਼ੱਕ ਕਰਨਾ ਸੀ ਵੀ ਪਤਾ ਨਹੀਂ ਹੋਇਆ ਜਾਂ ਪਤਾ ਨਹੀਂ ਆਪ ਕਰਾਇਆ।
ਹਾਂਜੀ,
ਹੋਇਆ ਜੀ, ਨਹੀਂ ਹੋਇਆ। ਹਾਂਜੀ, ਇਹ ਸੱਚ ਹੈ ਜੀ।
ਸਰ, ਤਰੀਕ ਤੇ ਵੀ ਧਮਕੀਆਂ ਦਿੰਦਾ। ਮੇਰੀ 23 ਤਰੀਕ ਸੀ, ਤਰੀਕ ਤੇ ਧਮਕੀ ਦਿੱਤੀ ਆ। ਵਕੀਲ ਸਾਹਿਬ ਕੋਲ ਨੇ ਸੁਨੇਹਾ ਭੇਜਿਆ, ਕਹਿੰਦਾ ਫੈਸਲਾ ਕਰ ਲਵੇ। ਮੈਂ ਜੱਜ ਸਾਹਿਬ ਨੂੰ ਕਿਹਾ ਸੀ ਮੈਂ ਫੈਸਲਾ ਨਹੀਂ ਕਰਨਾ, ਕਹਿੰਦਾ ਕੋਈ ਗੱਲ ਨਹੀਂ, ਤੈਨੂੰ ਦੇਖੂੰਗਾ। ਇੰਸਟਾਗ੍ਰਾਮ ਤੇ ਸਰ ਮੇਰਾ ਅਕਾਊਂਟ ਬਣਿਆ ਹੋਇਆ, ਜੋ ਕਿ ਮੇਰੀਆਂ ਆਰਟ ਦੀਆਂ ਕੰਮ ਨੇ, ਜਿਹੜਾ ਮੈਂ ਕੰਮ ਕਰਦੀ ਉਹ ਪੋਸਟਾਂ ਹੁੰਦੀਆਂ ਤਾਂ ਕਿ ਮੇਰੇ ਗਾਹਕ ਕਸਟਮਰ ਵੱਧ ਜਾਂਦੇ ਨੇ।
ਬਿਲਕੁਲ।
ਉੱਥੇ ਤੋਂ ਸਰ ਰੰਜਿਸ਼ ਰੱਖਦਾ ਹੈ, ਗੰਦੀਆਂ ਗੰਦੀਆਂ ਵੀਡੀਓ ਤੇ ਕਮੈਂਟ ਕਰਦਾ ਆ, ਪੋਸਟ ਕਰਦਾ ਆ।
ਤੇ ਤੁਸੀਂ ਰਿਕਾਰਡਿੰਗ ਤੁਹਾਤੇ ਹੁਣ ਪੁਲਿਸ ਲੈ ਗਈ ਜੀ ਬਜ਼ੁਰਗੋ?
ਹਾਂਜੀ, ਰਿਕਾਰਡਿੰਗ ਲੈ ਗਈ ਜੀ। ਹਰੇਕ ਬੰਦਾ ਆ ਕੇ ਮੂਵੀ ਬਣਾ ਲੈਂਦਾ ਜੀ। ਮੈਂ ਤਾਂ ਕਹਿੰਦਾ ਲੈ ਜਾਓ, ਹੁਣ ਕਾਰਵਾਈ ਦੇਖੋ ਕਿਆ ਬਣਦੀ ਜੀ ਕਿਆ ਨਹੀਂ।
ਜੀ।
ਨਹੀਂ ਤਾਂ ਵੀ ਇਹਦੇ ਨਾਲ ਹੋਈ ਗਿਆ। ਮੈਂ ਤਾਂ ਪੁਲਿਸ ਵਾਲਿਆਂ ਨੂੰ ਵੀ ਕਹਿੰਦਾ, ਸਭ ਨੂੰ ਕਹਿੰਦਾ ਵੀ ਇਹਦੇ ਨਾਲ ਤਾਂ ਸਾਨੂੰ ਸਾਰੇ ਟੱਬਰ ਨੂੰ ਗੋਲੀ ਮਾਰ ਦਿਓ ਜੀ ਬਸ। ਇਹਦੇ ਨਾਲ ਘੜੀ ਘੜੀ ਦੇਖਣ ਨਾਲੋਂ ਆ ਹੁਣ ਬਾਜੀ ਜੀ ਸਦਾਇਣਾ ਦੇਖੋ ਘਰ ਵਾਲੀ ਨੂੰ ਕਿੱਥੇ ਕਿਆ ਕਰੂੰਗਾ ਜੀ ਕਿਆ ਨਹੀਂ ਕਰੂੰਗਾ, ਜਿਹਨੂੰ ਕਿਸੇ ਚੀਜ਼ ਦਾ ਪਤਾ ਹੀ ਨਹੀਂ।
ਖੇਤਾਂ 'ਚ ਘਰ ਆ।
ਬਿਲਕੁਲ ਜੀ।
ਇਹਦਾ ਕੁੰਡਾ ਵੀ ਖੋਲ ਸਕਦੀ ਸੀ ਜੀ ਉਹਨਾਂ ਨੂੰ, ਖੋਲ ਦੇਣਾ ਤਾਂ ਜੀ।
ਹਾਂ, ਜੇ ਇਕੱਲੇ ਉੱਥੇ ਕੁੰਡਾ ਖੋਲ ਸਕਦੇ।
ਇਹਦੇ ਨਾਲ ਫਿਰ ਮਾਰ ਕੁੱਟ ਕਰ ਇਹਨੂੰ ਮਾਰ ਜਾਂਦੇ, ਫਿਰ ਅਸੀਂ ਕਾਹਦੇ ਜੋਗੇ ਤੇ ਜੀ?
ਅੱਛਾ, ਕਾਹਦੇ ਜੋਗੇ ਸੀ
ਫਿਰ ਮੇਰੀਆਂ ਪੋਤੀਆਂ ਨੂੰ ਕੋਈ ਮਾਰ ਜਾਂਦੇ ਆ ਨਾ ਖਿੱਚ ਤੂ ਕਰਦੇ।
ਬੜੀ ਬੇਟੀ ਨੇ ਸਰ ਗਲਤ ਬੋਲਦਾ। ਜਦੋਂ ਪਹਿਲਾਂ ਪਿਛਲੇ ਸਾਲ ਹਮਲਾ ਕਰਕੇ ਗਿਆ ਸੀ, ਬੜੀ ਬੇਟੀ ਨੇ ਮਿਰਚਾਂ ਪਾਈਆਂ ਸਾਰੇ ਬੰਦਿਆਂ ਦੇ ਵਿੱਚ, ਅੱਖਾਂ ਦੇ ਵਿੱਚ।
ਜੀ।
ਉਹ ਮੇਰੀ ਬੜੀ ਬੇਟੀ 13 ਸਾਲ ਦੀ, ਉਹਦੇ ਨਾਲ ਰੰਜਿਸ਼ ਰੱਖਦਾ, ਉਹਨੂੰ ਸਿੱਧੀਆਂ ਗਾਲਾਂ ਕੱਢ ਰਿਹਾ, ਕਹਿੰਦਾ ਇਹਨੂੰ ਏਦਾਂ ਕਰਕੇ ਜਾਣਾ, ਇਹਨੂੰ ਏਦਾਂ ਕਰਕੇ ਜਾਣਾ, ਇਹਨੂੰ ਕਹਿੰਦਾ ਰੱਖ ਹੀ ਕਰ ਲਈ ਇਹਦੀ, ਇਹਨੂੰ ਪਾੜ ਕੇ ਜਾਣਾ ਸੀ, ਇਹਦਾ ਰੇਪ ਕਰਨਾ ਸੀ।
ਬਹੁਤ ਬੁਰਾ ਉਹ ਕਰ ਰਿਹਾ ਜੀ।
ਸਰ, ਬਹੁਤ ਵੀ ਰਿਕੁਐਸਟ ਆ ਸਾਡੀ, ਸਾਡੀ ਸੁਣਵਾਈ ਕੀਤੀ ਜਾਵੇ। ਨਹੀਂ ਜਿਹਨੇ ਸਾਡੀ ਨਹੀਂ ਸੁਣਵਾਈ ਕਰਨੀ, ਸਾਨੂੰ ਕਢਾ ਕੇ ਇੱਕੋ ਵਾਰ ਚ ਮਾਰਿਆ ਜਾਵੇ ਬਸ, ਜਾ ਕੇ ਉਹ ਬੰਦੇ ਨੂੰ ਮਾਰਿਆ ਜਾਵੇ।
ਅਸੀਂ ਹਰੇਕ ਤਰੀਕ ਪਰ ਜੱਜ ਸਾਹਿਬ ਨੂੰ ਅਸੀਂ ਐਪਲੀਕੇਸ਼ਨ ਲਾ ਰਹੇ ਹਾਂ, ਹਰੇਕ ਤਰੀਕ ਪਰ ਐਪਲੀਕੇਸ਼ਨ ਲਾ ਰਹੇ ਹਾਂ, ਪਰ ਹੁਣ ਤੱਕ ਉਹ ਮਾਈ ਦਾ ਲਾਲ ਨੂੰ ਵਕੀਲ ਨੇ ਕਦੇ ਹਾਜ਼ਰ ਨਹੀਂ ਹੋਣ ਦਿੱਤਾ।
ਤਰੀਕ ਤੇ ਵੀ ਨਹੀਂ ਸਰ ਜਾਣ ਦਿੰਦਾ,
ਤਰੀਕ ਪਰ ਵੀ ਨਹੀਂ ਕਦੇ ਹਾਜ਼ਰ ਹੋਏ।
ਤਰੀਕ ਪਰ ਆਉਂਦਾ ਹੀ ਨਹੀਂ ਜੀ, ਕਿਤੇ ਆਉਂਦਾ ਕਿਤੇ ਆਉਂਦਾ ਹੀ ਨਹੀਂ।
ਬਾਹਰ ਧਮਕੀਆਂ ਦਿੰਦਾ ਤਰੀਕ ਦੇ ਵਿੱਚ।
ਬਾਜੀ ਕਰਦਾ ਜਾਂ ਧਮਕੀ ਧਮਕੀ ਦੇਣੀ ਹੁੰਦੀ ਹੈ ਜ਼ਿਆਦਾ ਆਉਂਦਾ ਉਹ, ਨਹੀਂ ਤਰੀਕ ਪਰ ਆਉਂਦਾ।
ਮੇਰੇ ਕੋਲ ਸਰ ਸਾਰੇ ਮੈਸੇਜ ਵਗੈਰਾ ਪਏ ਆ ਜੀ।
ਜਿਉਂ ਜੀ ਜਦ ਇੰਨੇ ਕੇਸ ਹੈ, ਮੈਂ ਇਹ ਸੋਚਦਾ, ਕਹਿੰਦੇ ਆ ਵੀ ਸਰਕਾਰੀ ਬੰਦਾ ਜੇ 751 ਵੀ ਕਰ ਲਵੇ ਤਾਂ ਵੀ ਉਹਦੀ ਪੋਸਟ ਖਤਮ ਹੋ ਜਾਂਦੀ ਹੈ, ਪਰ ਇਸ ਬੰਦੇ ਦੀ ਕਿਉਂ ਨਹੀਂ ਖਤਮ ਹੋਈ ਵੀ ਹੁਣ ਤੱਕ?
ਜੀ।
ਇਹ ਕਿਉਂ ਡਿਊਟੀ ਪਰ ਜੁਆਇਨ ਰੱਖਿਆ? ਜਿਹੜਾ ਬੰਦਾ ਇੰਨੇ ਅਤਿਆਚਾਰ ਜ਼ੁਲਮ ਕਰਦਾ, 6-6 7-7 ਹਮਲੇ ਕਰਦਾ, ਕਹਿੰਦਾ ਅਸੀਂ ਤਿੰਨੇ ਭਾਈ ਹਾਂ, ਤਿੰਨੇ ਭਾਈ ਅਸੀਂ ਗੈਂਗਸਟਰ ਹੈ, ਅਸੀਂ ਕਹਿੰਦਾ ਬੰਦੇ ਨੂੰ ਮਾਰਨ ਲੱਗੇ ਘੋਲ ਨਹੀਂ ਕਰਦੇ। ਦੱਸੋ ਜੀ ਦਾ ਹੁਣ ਕਿਆ ਹੱਲ ਹੋ?
ਹਾਂਜੀ ਡਿਪਟੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
12 ਕਿੱਲਿਆਂ ਪਰ ਬੈਠੇ ਹਾਂ ਅਸੀਂ।
ਡਿਪਟੀ ਸਾਹਿਬ, ਅਮਰਾਲੀ ਵਾਲੇ ਕੇਸ ਦਾ ਕੀ ਹੈ ਜੀ? ਠੀਕ ਹੈ ਜੀ, FIR number 35 ਜੀ। ਠੀਕ ਹੈ ਜੀ, ਓਕੇ ਜੀ, ਠੀਕ ਹੈ ਸਰ।
ਡਿਪਟੀ ਸਾਹਿਬ ਕਹਿੰਦੇ FIR number 35 ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਤਾਂ ਦਰਜ ਹੋ ਗਿਆ ਜੀ।
ਅੱਛਾ ਜੀ।
ਤੇ ਤੁਹਾਡੇ ਲੈ ਗਏ ਬਿਆਨ ਬਿਊਨ ਤਾਂ ਸਾਰੇ ਲੈ ਗਏ ਨਾ ਜੀ?
ਬਿਆਨ ਤਾਂ ਲੈ ਲਏ ਜੀ ਉਹ।
FIR number 35 ਦਰਜ ਹੋ ਗਈ ਜੀ, ਰਾਤ ਤੇ ਦਰਜ ਹੋ ਗਈ ਜੀ ਕਹਿੰਦੇ।
ਅੱਛਾ ਜੀ।
ਤੇ ਬਾਕੀ ਜਲਦੀ ਕਹਿੰਦੇ ਗ੍ਰਿਫਤਾਰ ਕੀਤੇ ਜਾਣਗੇ। CC footage ਕਹਿੰਦਾ ਬਾਕੀ ਪਿੰਡਾਂ ਦੇ ਵਿੱਚ ਵੀ ਚੈੱਕ ਕਰ ਰਹੇ ਆ ਵੀ ਗੱਡੀ ਕਿੱਧਰੋਂ ਆਈ ਆ।
ਹਾਂਜੀ, ਦੱਸਦੇ ਜੀ, ਬਰਸਾਲਪੁਰ ਕੰਨੀ ਤੇ ਗਈ ਹੈ।
ਅੱਛਾ ਜੀ।
ਅਮਰਾਲੀ ਨੂੰ ਗਈ ਹੈ।
ਜੀ।
ਜੇ ਲਠੇੜੀ ਤੇ ਆਊਗੀ ਤਾਂ ਉੱਥੇ ਉਹਨਾਂ ਦਾ ਆਪਣੇ ਮੱਛੀ ਪਾਲਕ ਵਾਲਿਆਂ ਦੇ ਕੈਮਰੇ ਲੱਗੇ ਹੋਏ ਆ।
ਜੀ।
ਉਹਨਾਂ ਦੇ ਚੈੱਕ ਕਰ ਸਕਦੇ ਆ।
ਜੀ।
ਇੱਧਰ ਜਦ ਅਮਰਾਲੀ ਨੂੰ ਜਾਂਦੀ ਹੈ, ਕੋਠੀ ਵਾਲਿਆਂ ਦੇ ਕੈਮਰੇ ਲੱਗੇ ਹੋਏ ਆ, ਬੜੀ ਕੋਠੀ ਵਾਲਿਆਂ ਦੇ।
ਜੀ।
ਤੇ ਗਾਹਾਂ ਰਾਮ ਸਿੰਘ ਦੇ ਕੈਮਰੇ ਲੱਗੇ ਹੋਏ ਆ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ।
ਉਹ ਕਰ ਸਕਦੇ ਆ। ਹੁਣ ਜਿਹੜੀ ਮੇਰੇ ਕੋਲ ਆ, ਇਹ ਜਾਣੀ ਪਿੰਡ ਨੂੰ ਜਾਂਦੀ ਦਿਖਾਉਂਦੀ ਹੈ।
ਹਾਂਜੀ, ਅਮਰਾਲੀ ਵੱਲ ਨੂੰ ਜਾਂਦੀ ਹੈ, ਦਿਖਾਉਂਦੇ ਆ ਜੀ।
ਅਮਰਾਲੀ ਵੱਲ ਨੂੰ ਜਾਂਦੀ ਦਿਖਾਉਂਦੀ ਹੈ।
ਜੀ।
ਬਰਸਾਲਪੁਰ ਕੰਨੀ ਤੇ ਆਉਂਦੀ ਆਉਂਦੀ ਹੈ।
ਪਹਿਲਾਂ ਵਾਪਸ ਬਰਨਾਲਪੁਰ ਤੇ ਆਉਂਦੀ ਹੈ ਤੇ ਅਮਰਾਲੀ ਨੂੰ ਜਾਂਦੀ ਹੈ।
ਅਮਰਾਲੀ ਨੂੰ ਜਾਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਇਹ ਸਨ, ਦੇਖ ਸਕਦੇ ਹੋ, ਪਿੰਡ ਅਮਰਾਲੀ ਦੇ ਬਜ਼ੁਰਗ ਤੇ ਨੂੰਹ ਤੇ ਸਹੁਰਾ, ਜਿਨ੍ਹਾਂ ਦੇ ਪਰਿਵਾਰ ਤੇ ਹਮਲਾ ਹੋਇਆ। ਇਹਨਾਂ ਨੇ ਲਾਈਵ ਦਿਖਾਇਆ ਤੇ ਕੈਮਰੇ ਦੇ ਵਿੱਚ ਵੀ, ਜੇ ਇਹਨਾਂ ਦੇ ਇੱਕ ਕੈਮਰਾ ਅੰਦਰ ਨਾ ਲੱਗਿਆ ਹੁੰਦਾ, ਇਹ ਕੈਮਰਾ ਹੈ ਜਿਸ ਦੀ ਸਾਰੀ ਰਿਕਾਰਡਿੰਗ ਇਹਨਾਂ ਦੇ ਕੋਲ ਅੰਦਰ ਹੈ ਤੇ ਬਾਕੀ ਰਿਕਾਰਡਿੰਗਾਂ ਪਹਿਲਾਂ ਕਿਉਂ DVR ਅੰਦਰ ਹੋਣ ਕਾਰਨ ਉਹਨਾਂ ਵੱਲੋਂ ਕੀਤੇ ਗਏ ਹਮਲੇ, ਆਈਟਾਂ ਸੁੱਟੀਆਂ ਹੋਈਆਂ, ਉਹ ਤਾਂ ਹੀ ਦਿਖਾਈ ਦਿੱਤੀਆਂ ਗਈਆਂ ਵੀ ਪਰਿਵਾਰ ਦੇ ਕੈਮਰੇ ਲੱਗੇ ਹੋਏ ਸੀ। ਜੇਕਰ ਕੈਮਰੇ ਨਾ ਲੱਗੇ ਹੁੰਦੇ ਤਾਂ ਇਹ ਵਾਕਾ ਸ਼ੱਕ ਦੀ ਨਿਗਾਹ ਗੈਲ ਦੇਖਿਆ ਜਾਣਾ ਸੀ। ਚਾਰ ਵਿਅਕਤੀ ਚਾਰ ਗੱਡੀ ਦੇ ਵਿੱਚ ਆਉਂਦੇ ਨੇ ਤੇ ਆ ਸੀਸੇ ਭੰਨਦੇ ਨੇ, ਅੰਦਰ ਸ਼ਰੇ ਵੀ ਨਹੀਂ। ਪਹਿਲਾਂ ਇਸ ਥਾਂ ਤੇ ਗੱਡੀ ਰੁਕਦੀ ਹੈ, ਗੱਡੀ ਇਸ ਥਾਂ ਤੇ ਰੁਕ ਕੇ ਪਿੱਛੇ ਜਾਂਦੀ ਆ, ਕਿਉਂਕਿ ਪਿੱਛੇ ਇਸ ਘਰ ਦਾ, ਬਜ਼ੁਰਗ ਦਾ, ਇਹ ਘਰ ਨੂੰ ਪਿੱਛੇ ਰਸਤਾ ਜੀ।
ਹਾਂ, ਪਿੱਛੇ ਇਹਦਾ ਗੇਟ ਆ ਜੀ, ਆ ਜਾਓ ਦਿਖਾਉਂਦਾ ਤੁਹਾਨੂੰ। ਆਹ ਗੇਟ ਆ ਜੀ, ਇਹਨੂੰ ਤੋੜ ਲੱਗੇ।
ਅੱਛਾ ਜੀ, ਪਹਿਲਾਂ ਇੱਧਰ ਇਹਨੂੰ ਤੋੜਨ ਆਏ ਜੀ?
ਆ ਇੱਧਰ ਤੋੜਨ ਆਏ ਤੇ ਜਾਂ ਭੱਜੇ ਆ ਜੀ ਇੱਧਰ ਨੂੰ।
ਆਹ ਪਿੱਛੇ ਦੇਖਣਾ ਵੀ ਖੁੱਲ੍ਹਾ ਹੋਊ, ਅੰਦਰ ਵੜ ਜਾਈਏ ਅਸੀਂ।
ਹਾਂਜੀ, ਵੀ ਖੁੱਲ੍ਹਾ ਹੋਊਗਾ, ਬੱਚੇ ਬੱਚੇ ਖੋਲ੍ਹ ਲੈਂਦੇ ਆ। ਫਿਰ ਉਹਨਾਂ ਨੇ ਇੱਥੇ ਦੇ ਫਾਇਰ ਕੱਢਿਆ ਜੀ ਮੇਰੇ ਪਰ।
ਅੱਛਾ, ਤੁਸੀਂ, ਅੱਛਾ, ਉੱਧਰ ਨੂੰ।
ਮੈਂ, ਹਾਂ ਜੀ, ਮੈਂ ਕੋਠੇ ਪਰ।
ਫਾਇਰਿੰਗ ਕੀਤੀ ਵੀ ਹੈ, ਤੋੜ ਭੰਨ ਕੀਤੀ
ਜੀ।
ਹਾਂਜੀ।
ਤੁਸੀਂ ਕੋਠੇ ਪਰ ਤੇ?
ਮੈਂ ਕੋਠੇ ਪਰ ਚੜ੍ਹਿਆ ਜਦ ਖੜਕਾ ਹੋਇਆ, ਇਹਨਾਂ ਨੇ ਤੋੜ ਭੰਨ ਕਰਨ ਲੱਗੇ ਆ।
ਜੀ।
ਮੈਂ ਖੜਕਾ ਸੁਣਦੇ ਸਾਰ ਉੱਪਰ ਚੜ੍ਹ ਗਿਆ, ਮੈਂ ਕੋਈ ਗੱਲਬਾਤ ਹੋ ਗਈ।
ਗੱਲਬਾਤ ਹੋ ਗਈ ਜੀ।
ਹਾਂ ਜੀ, ਮੈਂ ਬਹੁਤਾ ਨਹੀਂ ਕਰਦਾ, ਮੈਂ ਪੁਲਿਸ ਨੂੰ ਹੀ ਫੋਨ ਕਰਦਾ ਹੁੰਦਾ 112 ਨੰਬਰ।
ਠੀਕ ਹੈ ਜੀ।
ਮੈਂ 112 ਨੰਬਰ ਨੂੰ ਫੋਨ ਕਰਿਆ।
ਠੀਕ ਹੈ।
ਤੇ ਉਹਨਾਂ ਨੂੰ 15 ਮਿੰਟ ਬਾਅਦ ਮੈਂ ਫੇਰ ਕਰਿਆ ਜੀ, ਮੈਂ ਤੁਹਾਡਾ ਕਰਮਚਾਰੀ ਨਹੀਂ ਕੋਈ ਆਇਆ।
ਬਿਲਕੁਲ ਜੀ।
ਉਹਦੇ ਬਾਅਦ ਜੀ ਜਦ ਉਹਨਾਂ ਨੂੰ ਪਤਾ ਲੱਗਿਆ ਵੀ ਇਹਨੇ ਫੋਨ ਕਰਤਾ 112 ਨੂੰ ਵੀ ਕਰਮਚਾਰੀ ਨਹੀਂ ਆਇਆ, ਉਹ ਗੱਡੀ ਲੈ ਕੇ ਜੀ ਅਮਰਾਲੀ ਨੂੰ ਚਲੇ ਗਏ।
ਬਣ ਠੀਕ ਹੈ ਜੀ। ਦੇਖ ਸਕਦੇ ਹੋ ਤਸਵੀਰਾਂ, ਇਹ ਪਿੱਛੇ ਘਰ ਦੇ ਵੀਡੀਓ ਦੇ ਵਿੱਚ ਤੁਹਾਨੂੰ ਰਿਕਾਰਡਿੰਗ ਵੀ ਦਿਖਾਈ ਹੈ, ਕਿਉਂਕਿ ਇਸ ਥਾਂ ਤੇ ਜਦੋਂ ਗੱਡੀ ਰੁਕਦੀ ਹੈ, ਗੱਡੀ ਰੁਕ ਕੇ ਵਿਅਕਤੀ ਪਿੱਛੇ ਨੂੰ ਆਉਂਦੇ ਆ। ਇਹ ਕੀ ਵਜ੍ਹਾ ਰੰਜਿਸ਼ ਇਹਨਾਂ ਨੇ ਦੱਸੀ ਆ ਵੀ ਉਹਨਾਂ ਦੇ ਪਹਿਲਾਂ ਵੀ ਉਹਨਾਂ ਦੇ ਨਾਲ ਕੇਸ ਚੱਲ ਰਹੇ ਨੇ। ਤੇ ਡੀਐਸਪੀ ਜਤਿੰਦਰਪਾਲ ਸਿੰਘ ਨੇ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਦੋਂ 112 ਤੇ ਕਾਲ ਉਹਨਾਂ ਨੂੰ ਟਰੇਸ ਹੋਈ ਤਾਂ ਤੁਰੰਤ ਪੁਲਿਸ ਉੱਥੇ ਪਹੁੰਚੀ ਹੈ। ਪੁਲਿਸ ਨੇ ਪਹੁੰਚ ਕੇ ਉਹਨਾਂ ਦੇ ਸਾਰੇ ਜਿੱਥੇ ਜਿੱਥੇ ਗੋਲੀ ਦੇ ਛਰੇ ਲੱਗੇ ਹੋਏ ਨੇ, ਸੀਸੇ ਫੁੱਟੇ ਨੇ, ਸਾਰੇ ਉਹਨਾਂ ਵੱਲੋਂ ਫੋਟੋਗ੍ਰਾਫੀ ਵੀ ਕੀਤੀ ਗਈ ਹੈ ਤੇ ਉੱਥੇ ਫੋਰੈਂਸਿਕ ਟੀਮ ਭੇਜ ਕੇ ਉਹਨਾਂ ਨੇ ਛਰੇ ਇਕੱਠੇ ਕਰਕੇ FIR number 13 35, sorry, 35 ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। Daily news ਸ਼੍ਰੀ Chamkaur sahib ਤੇ ਤੁਹਾਡਾ ਇਕਬਾਲ ਸਿੰਘ ਬਾਲੀ ਦੀ ਰਿਪੋਰਟ ਨਾਲ ਹਾਜ਼ਰ ਹੈ।